ਦਾ ਮੈਂਬਰ ਚੁਣਿਆ ਗਿਆ, ਇਹਦੇ ਬਾਰੇ ਦਿਓ ਡਿਟੇਲ ਨਾਲ ਜਾਣਕਾਰੀ।
ਸਰ, ਸਾਡੀ ਜਿਹੜੀ ਪਾਰਟੀ ਹੈ, ਸਾਡੇ ਕਨਵੀਨਰ ਜੀ ਅਰਵਿੰਦ ਕੇਜਰੀਵਾਲ ਜੀ, ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਸ਼੍ਰੀ ਭਗਵੰਤ ਮਾਨ ਜੀ, ਮਨੀਸ਼ ਸਿਸੋਦੀਆ ਜੀ ਤੇ ਸਾਡੇ ਹਰਜੋਤ ਸਿੰਘ ਬੈਂਸ ਜੀ, ਇਹਨਾਂ ਸਾਰਿਆਂ ਦੀ ਜਿਹੜੀ ਸਮੁੱਚੀ ਟੀਮ ਹੈ, ਉਹ ਸਾਡੀ ਪਾਰਟੀ ਦੇ ਵਿੱਚ ਇਸ ਵੇਲੇ ਸੰਗਠਨ ਨੂੰ ਤਿਆਰ ਕਰ ਰਹੀ ਹੈ। ਸਾਡੀ ਪਾਰਟੀ ਇੱਕ ਸੰਗਠਨਾਤਮਕ ਢਾਂਚਾ ਤਿਆਰ ਕਰ ਰਹੀ ਹੈ। ਉਸ ਸੰਗਠਨਾਤਮਕ ਢਾਂਚੇ ਦੇ ਵਿੱਚ ਜਿਹੜੇ ਜਿਹੜੇ ਸਮਾਜ ਦੇ ਵਿੱਚ ਤੇ ਪਾਰਟੀ ਦੇ ਵਿੱਚ ਕੰਮ ਕਰਨ ਵਾਲੇ ਵਿਅਕਤੀ ਹੈ, ਉਹਨਾਂ ਨੂੰ ਉਹਨਾਂ ਦੇ ਬਣਦੇ ਅਹੁਦੇ ਦੇ ਕਰਕੇ ਉਹਨਾਂ ਦੀਆਂ ਜ਼ਿੰਮੇਵਾਰੀਆਂ ਫਿਕਸ ਹੋ ਰਹੀਆਂ ਨੇ। ਉਸ ਜ਼ਿੰਮੇਵਾਰੀ ਦੇ ਨਾਲ ਜਿਹੜੀ ਸਾਡੀ ਪਾਰਟੀ ਦਾ ਗ੍ਰਾਫ ਹੈ, ਉਹ ਵਧੇਗਾ। ਸਾਡੀ ਪਾਰਟੀ ਦੇ ਵਿੱਚ ਅਹੁਦਾ ਕੋਈ ਸ਼ਾਨ ਨਹੀਂ ਹੈ, ਅਹੁਦਾ ਕੰਮ ਹੈ। ਜਿਹਨੂੰ ਅਹੁਦਾ ਮਿਲਦਾ ਹੈ, ਉਹਦੀ ਜ਼ਿੰਮੇਵਾਰੀ ਫਿਕਸ ਹੁੰਦੀ ਹੈ, ਉਹਨੂੰ ਕੰਮ ਕਰਨਾ ਪੈਂਦਾ ਫੀਲਡ ਵਿੱਚ, ਉਹਨੂੰ ਸਮਾਜ ਦੇ ਚੰਗੇ ਮੰਦੇ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਪਾਰਟੀ ਦੇ ਵਿੱਚ ਇਜ਼ਾਫਾ ਕਰਨਾ ਪੈਂਦਾ, ਸਮਾਜ ਦੇ ਵਿੱਚ ਸੁਧਾਰ ਲਿਆਉਣ ਵਾਸਤੇ ਕਰਨਾ ਪੈਂਦਾ। ਜਿਵੇਂ ਸਾਡੇ ਵਿੱਚ ਅੱਜ ਸਾਡੇ ਬਹੁਤ ਹੀ ਸਤਿਕਾਰਿਤ ਮੇਰੇ ਛੋਟੇ ਭਰਾ ਸੁਮਿਤ ਜੀ ਨੂੰ ਜਿਹੜੀ ਜ਼ਿੰਮੇਵਾਰੀ ਮਿਲੀ ਹੈ, ਇਹ ਸੱਚਮੁੱਚ ਸਾਡੇ ਹਲਕੇ ਵਾਸਤੇ ਮਾਣ ਦੀ ਗੱਲ ਹੈ। ਸਾਡੇ ਹਲਕੇ ਵਿੱਚ ਬੈਂਸ ਸਾਹਿਬ ਨੇ ਹੋਰ ਵੀ ਜ਼ਿੰਮੇਵਾਰੀਆਂ ਬਹੁਤ ਦਿੱਤੀਆਂ, ਜਿਹਦੇ ਵਿੱਚ ਆਪਾਂ ਉਹਨਾਂ ਨੂੰ ਪਰਸੋਂ ਸੰਡੇ ਵਾਲੇ ਦਿਨ, ਜਿੱਦਣ ਬੈਂਸ ਸਾਹਿਬ ਆਉਣਗੇ, ਉਸ ਦਿਨ ਮਿਲਾਵਾਂਗੇ, ਉਸ ਦਿਨ ਕਰਾਂਗੇ। ਪਰ ਅੱਜ ਸਾਡੇ ਵਾਸਤੇ ਮਾਣ ਦੀ ਗੱਲ ਹੈ, ਵਿਸ਼ੇਸ਼ ਮਾਣ ਦੀ ਗੱਲ ਇਸ ਕਰਕੇ ਹੈ, ਇਹ ਨੌਜਵਾਨ ਜੁਝਾਰੂ ਸਾਥੀ ਨੇ, ਇਹਨਾਂ ਦੀ ਟੀਮ ਬੜੀ ਅੱਛੀ, ਬੜੀ ਵਧੀਆ ਹੈ। ਇਹ ਕੰਮ ਕਰਨਗੇ, ਸਮਾਜ ਵਿੱਚ ਹਰ ਵਰਗ ਨੂੰ ਦੇਖਦੇ ਹੋਏ ਆਪਾਂ ਤਰੱਕੀ ਦੇ ਵਿੱਚ ਲੈ ਕੇ ਜਾਵਾਂਗੇ। ਜਿਹੜਾ ਸੰਗਠਨ ਅਸਲ ਵਿੱਚ ਆਮ ਆਦਮੀ ਪਾਰਟੀ ਦਾ ਹੁਣ ਸਾਡਾ ਢਾਂਚਾ ਤਿਆਰ ਹੋ ਗਿਆ, ਉਸ ਢਾਂਚੇ ਦੇ ਨਾਲ ਅਸੀਂ ਜਿਹੜਾ 2027 ਦਾ ਉਹ ਵੀ ਜਿੱਤਣਾ ਹੈ, ਬਲਾਕ ਸੰਮਤੀਆਂ, ਜ਼ਿਲ੍ਹਾ ਪਰਿਸ਼ਦ, ਐਮਸੀਆਂ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਅਸੀਂ ਬਹੁਤ ਹੌਲੀ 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 ਜਾ ਕਰਕੇ ਸਾਡਾ ਤਰੱਕੀ ਦੇ ਵੱਲ ਜਾ ਰਹੇ। ਇਹਦੇ ਪਿੱਛੇ ਜਿਹੜਾ ਆਮ ਵਰਗ ਹੈ, ਆਮ ਲੋਕ ਨੇ, ਜਿਹਦੇ ਵਿੱਚ ਸਾਡੀਆਂ ਲਗਭਗ 27 28 ਉਪਲਬਧੀਆਂ, ਬਿਜਲੀ ਦੇ ਕੰਮ ਤੋਂ ਸ਼ੁਰੂ ਹੋ ਕੇ ਐਜੂਕੇਸ਼ਨ, ਹੈਲਥ, ਐਸਐਸ ਫੋਰਸ, ਹੋਰ ਇਸ ਤਰ੍ਹਾਂ ਦੇ ਬਹੁਤ ਗਿਣਾਵਾਂਗਾ ਤਾਂ ਬਹੁਤ ਟਾਈਮ ਲੱਗੇਗਾ। ਇਹ ਸਾਰੀਆਂ ਚੀਜ਼ਾਂ ਜਦੋਂ ਅਸੀਂ ਫੀਲਡ ਵਿੱਚ ਲੈ ਕੇ ਜਾਂਦੇ ਹਾਂ, ਪਾਰਟੀ ਦਾ ਵੀ ਕੱਦ ਵੱਧਦਾ ਹੈ, ਸਾਡੇ ਨੌਜਵਾਨ ਸਾਥੀਆਂ ਦਾ ਹੌਸਲਾ ਵੱਧਦਾ ਹੈ। ਤੇ ਜਿਹੜੀ ਸਾਡੀ ਐਮਐਲਏ, ਸਾਡੇ ਮਿਨਿਸਟਰ ਸਾਹਿਬ ਸਰਦਾਰ ਹਰਜੋਤ ਸਿੰਘ ਬੈਂਸ ਜੀ, ਉਹ ਪੰਜਾਬ ਦੇ ਵਿੱਚ ਬਿਜ਼ੀ ਰਹਿੰਦੇ ਨੇ। ਫਿਰ ਜਿਹੜੀ ਸਾਡੀ ਟੀਮ ਹੈ ਸਾਰੀ, ਅਸੀਂ ਉਹਨਾਂ ਦੇ ਨਾਲ ਕੰਮ ਕਰਕੇ ਅਸੀਂ ਜਿਹੜਾ ਆਪਣੀ ਪਾਰਟੀ ਦਾ ਗ੍ਰਾਫ ਪੰਜਾਬ ਦੇ ਵਿੱਚ ਵਧਾ ਰਹੇ ਨੇ। ਇਹਨਾਂ ਦੀ ਜ਼ਿੰਮੇਵਾਰੀ ਪੰਜਾਬ ਦੀ ਲੱਗੀ, ਬਹੁਤ ਵਧੀਆ ਹੈ ਔਰ ਆਪਣੇ ਹਲਕੇ 'ਚ ਵੀ ਕੰਮ ਕਰਨੇ, ਸਾਰੇ ਸਮਾਜ ਨੂੰ ਬੁਲੰਦੀਆਂ ਤੇ ਪਹੁੰਚਾਉਣ ਵਾਸਤੇ, ਪਾਰਟੀ ਦਾ ਗ੍ਰਾਫ ਕਰਨ ਵਾਸਤੇ ਅੱਜ ਸਾਡੇ ਸਾਰੇ ਜਿੰਨੇ ਵੀ ਸਾਡੇ ਸਾਥੀ ਇਕੱਠੇ ਹੋਏ ਸੀ, ਇਹਨਾਂ ਨੇ ਇਹਨਾਂ ਦਾ ਮੂੰਹ ਮਿੱਠਾ ਕੀਤਾ, ਸਰੋਪਾ ਪਾਇਆ। ਇਹਦੇ ਨਾਲ ਕੀ ਹੁੰਦਾ ਕਿ ਇਹਦੇ ਨਾਲ ਇਹਨਾਂ ਨੂੰ ਵੀ ਪਤਾ ਲੱਗਦਾ ਕਿ ਮੇਰੀ ਜ਼ਿੰਮੇਵਾਰੀ ਕੀ ਹੈ, ਤੇ ਬਾਕੀ ਸਾਡੇ ਜਿਹੜੇ ਸਾਰੇ ਲੋਕ ਨਾਲ ਜੁੜੇ ਹੁੰਦੇ, ਉਹ ਵੀ ਵੱਧ ਚੜ੍ਹ ਕੇ ਹਿੱਸਾ ਲੈਂਦੇ ਨੇ। ਸੋ ਧੰਨਵਾਦ ਸਰ।
ਕੀ ਕੀ ਆਪਣੀ ਐਕਟੀਵਿਟੀ
ਪਹਿਲੇ ਤਾਂ ਮੈਂ ਤੁਹਾਡਾ ਸਾਰਿਆਂ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਦਾ ਤੇ ਮੰਤਰੀ ਆਪਣੇ ਹਰਜੋਤ ਸਿੰਘ ਬੈਂਸ ਜੀ ਦਾ, ਇਹਨਾਂ ਨੇ ਮੈਨੂੰ ਇਹ ਜ਼ਿੰਮੇਵਾਰੀ ਬਖਸ਼ੀ ਹੈ। ਤੇ ਬਾਕੀ ਇਹਦੇ ਵਿੱਚ ਇਹ ਹੈ, ਜੋ ਅੱਗੇ ਸਾਡੀ ਇਸ ਬੋਰਡ ਦੇ ਅੱਗੇ ਜੋ ਵੀ ਸਾਡੇ ਸਮਾਜ ਦੇ ਪ੍ਰਤੀ ਲੋਕਾਂ ਦੇ ਪ੍ਰਤੀ ਜੋ ਵੀ ਦਿਸ਼ਾ ਨਿਰਦੇਸ਼ ਹੋਣਗੇ, ਉਹਦੇ ਹਿਸਾਬ ਨਾਲ ਅੱਗੇ ਕੀਤਾ ਜਾਊਗਾ ਜੀ।
ਤੇ ਹਲਕੇ ਦੀ ਗੱਲ ਕਰੀਏ, ਹਲਕੇ ਵਿੱਚ ਵੱਖ-ਵੱਖ ਹਲਕਿਆਂ ਵਿੱਚੋਂ ਚੁਣੇ ਜਾਂਦੇ ਜਿਹੜੇ ਕਮੇਟੀ ਮੈਂਬਰ ਤੁਹਾਡੇ ਚੁਣੇ ਜਾਂਦੇ?
ਇਹ ਓਵਰਆਲ ਪੰਜਾਬ ਦੇ ਵਿੱਚੋਂ ਹੁੰਦਾ ਹੈ ਜੀ, ਤੇ ਜਿਸ ਦੇ ਵਿੱਚੋਂ ਸਾਡੇ ਬੈਂਸ ਸਾਹਿਬ ਦੀ ਜਿੱਦਾਂ ਕਹਿ ਲਈਏ ਯਤਨਾਂ ਸਦਕੇ ਸਾਡੇ ਹਲਕੇ ਨੂੰ ਇਹ ਜ਼ਿੰਮੇਵਾਰੀ, ਮੇਰਾ ਨਾਮ ਉੱਚਾ ਆਇਆ ਜੀ। ਤੇ ਮਾਣ ਵਾਲੀ ਗੱਲ ਹੈ ਜੀ ਸਾਡੇ ਸਾਰਿਆਂ ਵਾਸਤੇ, ਤੇ ਮਿਲੀ ਜ਼ਿੰਮੇਵਾਰੀ ਨੂੰ ਤਨਦੇਹੀ ਨਾਲ ਨਿਭਾਵਾਂਗੇ, ਇਮਾਨਦਾਰੀ ਨਾਲ।